ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸੰਦੀਪ ਜੀ।
ਹੋਰ ਬਾਈ ਜੀ ਕਿੱਦਾਂ, ਕਿਵੇਂ ਚੱਲ ਰਿਹਾ ਕੰਮ?
ਵਧੀਆ ਵਧੀਆ, ਠੀਕ ਠਾਕ ਜੀ, ਵਧੀਆ, ਕਿਰਪਾ ਮਾਲਕ ਦੀ।
ਵੇਖ ਗਿਆ ਮਾਲ?
ਵਿਕ ਗਿਆ, ਵਿਕ ਗਿਆ ਜੀ, ਪੰਦਰਾਂ ਵੀਹ ਮਿੰਟਾਂ 'ਚ ਵਿਕ ਗਿਆ, ਵੀਡੀਓ ਪੈਂਦੇ ਸਾਰੀ।
ਮੈਂ ਮਾਲ ਸੋਹਣਾ ਸਾਫ ਸੁਥਰਾ ਲੱਗਾ।
ਮਾਲ ਸਾਫ ਸੁਥਰਾ ਲਈਦਾ। ਫੜ ਉਹ ਕੁੱਤੇ ਨੂੰ ਕਰੋ ਪਰੇ।
ਹਾਂ ਬਿਲਕੁਲ ਜੀ, ਤਾਂ ਉਧਰ ਉਧਰ ਕਰ ਦੋ ਅੰਦਰ।
ਭਾ ਬਾਪੂ ਕਿਤੇ ਕੁੱਤਾ ਲੈ ਗਿਆ। ਅੱਛਾ,
ਚਲੋ ਅੱਜ ਫਿਰ ਕਿੰਨੀ ਹੈ ਬਾਈ ਜੀ?
ਆਪਣੇ ਕੋਲ ਛੇ ਹੈ ਵੀਰ ਜੀ।
ਛੇ ਵੜਾ ਕਰੀ ਸ਼ੁਰੂ, ਦੱਸੋ।
ਹਾਂਜੀ ਹਾਂਜੀ, ਆ ਕਰੋ ਕਰੋ।
ਹਾਂਜੀ
ਇਹ ਸੰਦੀਪ ਜੀ ਕੱਲ ਦੀ ਸੂਈ ਆ, ਚੌਦਾਂ ਪੰਦਰਾਂ ਕਿਲੋ ਬੌਲੀ ਆ।
ਹਾਂਜੀ ਹਾਂਜੀ। ਚੌਦਾਂ ਪੰਦਰਾਂ ਕੋਲ ਇਸ ਟਾਈਮ ਬੋਲ ਹੈ ਜੀ।
ਹਾਂ, ਵੀਹ ਤੋਂ ਪਲੱਸ ਹੀ ਚੱਲੂਗੀ।
ਬੱਚਾ ਮਗਰ ਖੋਲੋ ਫਿਰ।
ਵੱਛੀ ਵੱਛੀ ਜਰਸੀ ਵੱਛੀ ਮਗਰ ਖੋਲੀ,
ਵੀਰ ਬਰਸ ਕਰੋ ਗਾਂ ਕ੍ਰੋਸ ਕ੍ਰੋਸਟਾ ਵੈੜ ਆ ਗਿਆ ਨਾ ਜੀ। ਚੁਆ ਚੁੱਕੇ ਬਾਈ ਜੀ, ਐ ਵਧੀਆ
ਬਿਲਕੁਲ ਓਕੇ। ਚੋਣ ਚੋਣ ਦਾ ਡੰਗਰ ਕੋ ਮਾੜਾ ਲਈ ਦੇ, ਤਸੱਲੀ ਕਰਕੇ ਲਈ ਦੀ ਆ।
ਬਿਲਕੁਲ। ਨਹੀਂ ਠੀਕ ਹੈ ਭਾਈ।
ਹਾਂ,
ਲਓ ਜੀ ਦੇਖੋ ਤਾਂ ਦੇਖੋ, ਬਸ ਠੀਕ ਹੈ, ਚੰਗਾ ਲੈ ਵੈੜ ਦਾ। ਆ ਜਾਓ ਬਾਈ ਜੀ, ਆ ਜਾਓ, ਲੈ ਚਲੋ।
ਆ ਲਓ ਖਾ ਲਓ।
ਵੈੜ ਵੀ ਸੋਹਣੀ ਹੈ ਜੀ ਫਿਰ। ਹਾਂਜੀ
ਇਹਦਾ ਸੰਦੀਪ ਜੀ ਮੁੱਲ ਤਾਂ ਮੈਂ ਪਚਾਸੀ ਕਰ ਲਈ, ਅੱਸੀ ਕਰ ਲਈਏ, ਸੱਤਰ ਹਜ਼ਾਰ ਹੀ ਦੇ ਦਾਂਗੇ।
ਇੱਕੋ ਹੀ ਗੱਲ ਛੱਡ ਦੋ ਬਸ, ਇਹ ਛੋੜ ਹੀ ਛੋੜ ਹੀ ਕਰਨੀ ਪੈਣੀ ਯਾਰ।
ਜਾਂ ਪੈਂਹਠ ਚ ਛੋਟ ਹੀ ਕਰਾਂਗੇ, ਪੈਂਹਠ ਛੋਟ ਹੀ ਕਰਾਂਗੇ।
ਚਲੋ ਠੀਕ ਆ। ਇਹ ਗੱਭਣ ਹੈ ਜੀ,
ਇਹ ਗੱਭਣ ਹੈ, ਦੂਜਾ ਸੂਆ ਸੂਣੀ ਆ।
ਦੂਜਾ ਸੂਆ ਗੱਭਣ, ਇਹ ਵੀ ਖੋਲੋ ਭਾਜੀ।
ਫੜ ਤੂੰ।
ਇਹ ਕਿੰਨੇ ਕਿਲੋ ਦੁੱਧ ਫਿਰ ਤੁਹਾਡੇ ਨਾਲ?
ਇਹ ਸੰਦੀਪ ਜੀ ਠੰਡੀ ਠੁੰਡੀ ਬੜੀ ਹੈ, ਜਿੱਦਾਂ ਗਿੱਠ ਗਿੱਠ ਦਾ ਥਣ ਲੱਗਾ।
ਹਾਂਜੀ ਹਾਂਜੀ, ਵੀਹ ਤੋਂ ਪਲੱਸ ਇਹ ਵੀ ਹਨਾ।
ਦੁੱਧ ਇਹ ਵੀਹ ਤੋਂ ਪਲੱਸ ਹੀ ਚੱਲੂ, ਪੰਜੀ ਕਰਦੇ, ਤੀਹ ਕਰਦੇ। ਹਾਂਜੀ
ਲੋ ਜੀ, ਇਹ ਵੀ ਵੀਹ ਤੋਂ ਪਲੱਸ ਹੀ ਜਾਊਗੀ ਜੀ। ਦੇਖੋ ਬੈਠ ਲੈ ਜੂ ਟਾਈਮ ਹਨਾ ਜੀ, ਅਜੇ
ਹਾਂਜੀ ਹਾਂਜੀ, ਲੈ ਦੋ ਚਾਰ ਦਿਨ ਲਊ।
ਦੋ ਚਾਰ ਦਿਨ ਲਾਊ। ਆ ਜਾਓ, ਆ ਜਾਓ, ਬਸ ਠੀਕ ਹੈ। ਵਿਖਾ ਦਿਓ, ਵਿਖਾ ਦਿਓ। ਚਲੋ ਜਾਣ ਦਿਓ। ਚੰਗਿਆ ਆ ਚੱਪਲ ਨਾ ਪਾਇਆ ਕਰੋ ਬਾਈ ਜੀ, ਬੂਟ ਪਾ ਲਿਆ ਕਰੋ। ਆ ਪਸ਼ੂ ਦਾ ਕੰਮ ਆ ਹਨਾ ਜੀ, ਔਖਾ ਹੋ ਜਾਂਦਾ ਪਸ਼ੂ ਦਾ ਕੰਮ।
ਉਹ ਮਾਲ ਮੂਲ ਫਿਰ ਸਾਹਮਣਾ ਸੁਮਣਾ ਹੁੰਦਾ। ਹਾਂਜੀ ਹਾਂਜੀ ਹਾਂਜੀ।
ਹਾਂਜੀ
ਇਹ ਸੰਦੀਪ ਜੀ ਇੱਕੋ ਹੀ ਭਾਅ ਜੋੜੇ ਦਾ ਇਹਦਾ, ਭਾਵੇਂ ਪਚਾਸੀ ਮੰਗ ਲਈ, ਅੱਸੀ ਮੰਗ ਲਈ, ਸੱਤਰ ਹੀ ਦੇ ਦਾਂਗੇ।
ਹਾਂਜੀ, ਪੈੜ ਪੈੜ ਹੈ ਜੋੜਾ ਕਰ ਦਿਓ ਛੋੜ।
ਪੈਂਹਠ ਪੈਂਹਠ ਦਾ ਜੋੜਾ ਛੋੜ, ਜੋੜਾ ਛੋੜ ਹੀ ਕਰਾਂਗੇ। ਠੀਕ ਹੈ।
ਚਲੋ ਇਹ ਵੀ ਗੱਭਣੀ ਆ,
ਇਹ ਵੀ ਗੱਭਣੀ ਸੰਦੀਪ ਜੀ, ਬੜੀ ਪੋਲੀ, ਪਰ ਵੀਹ ਬਾਈ ਕਿਲੋ ਦੁੱਧ ਭਰਿਆ ਇਹਨੇ।
ਚੰਗੀ ਬੈਠ ਨਾ ਜੀ ਇਹ ਵੀ।
ਹਾਂਜੀ ਹਾਂਜੀ, ਥਣ ਥੁਣ ਵੇਖ ਲਓ, ਠੰਡੀ ਸੀਲ ਬੜੀ, ਜਿੱਦਾਂ ਮਰਜ਼ੀ ਬਾਈ।
ਕਿੰਨਾ ਟਾਈਮ ਲਾਊਗੀ ਜੀ ਇਹ?
ਇਹ ਹਫਤਾ ਰਹੂਗੀ ਜੀ।
ਇਹ ਵੀ ਖੋਲੋ ਬਾਈ ਜੀ।
ਠੀਕ।
ਆ ਨਾੜਾਂ ਨੂੜਾਂ ਚੰਗੀਆਂ ਬਾਈ,
ਚੰਗੀ ਮਿਲਕ ਵੈਨ ਬਹੁਤ ਚੰਗੀ, ਦੁੱਧ ਪੰਜੀ ਕਿਲੋ ਭਰਦੀ।
ਤੋਰੋ। ਚੰਗੇ ਚੰਗੇ ਬੈਠ ਨਿਕਲਦੇ ਤੁਹਾਡੇ ਇਲਾਕੇ ਹੋਣਾ ਜੀ।
ਹਾਂਜੀ ਹਾਂਜੀ, ਮਾਲ ਲਈਦਾ ਸਾਫ ਸੁਥਰਾ ਜੀ।
ਬਿਲਕੁਲ ਬਿਲਕੁਲ ਜੀ, ਬਸ ਠੀਕ ਆ। ਆ ਜਾਓ ਜੀ।
ਦਸ ਦਿਨ ਲੈ ਜੂ ਘਟਾਉਣਾ ਨਾ ਭਾਜੀ।
ਹਾਂਜੀ ਹਾਂਜੀ, ਬਣੂ ਬਣੂ ਚੰਗੀ।
ਠੀਕ
ਕੀ ਕਹਿੰਦੇ ਨੇ, ਝੋਨੇ ਵਾਲਾ ਪਿੰਡ ਪਰਾਲੀਆਂ ਦੀਦਾ, ਉਹ ਥੱਲੇ ਦੀਦਾ ਵੀ ਇਹਨੇ ਕਰਨਾ ਪੰਜੀ ਤੀਹ ਕਿਲੋ, ਜਿੱਦਾਂ ਜਿੱਡੀ ਝੋਲੀ ਝੋਲੀ ਆ।
ਆ। ਬੰਨਾ ਬੰਨਾ, ਹਾਂਜੀ ਬਿਲਕੁਲ। ਹਾਂਜੀ,
ਇਹ ਸੰਦੀਪ ਜੀ ਪੈਂਹਠ ਹਜ਼ਾਰ ਦੀ ਦੇ ਦਈਏ ਜਾਂ ਸੱਠ ਦੀ ਦੇ ਦਈਏ, ਚੱਲ ਪਚਵੰਜਾ ਹਜ਼ਾਰ ਛੋਟ ਹੀ ਕਰ ਦਾਂਗੇ।
ਪੈਂਹਠ ਹਜ਼ਾਰ ਹੋਰ ਜਾਣ ਦਾ। ਚਲੋ ਜਾਣ ਦੋ ਪਚਵੰਜਾ ਹਜ਼ਾਰ। ਇਹ ਇਹ ਜੀ
ਇਹ ਵੀ ਸੰਦੀਪ ਜੀ ਇੱਕੋ ਹੀ ਭਾਅ ਹੈ, ਮੌਂਗੇ ਵਾਲੇ ਭਾਵੇਂ ਪਝੱਤਰ ਕਰ ਲਈ, ਅੱਸੀ ਕਰ ਲਈ, ਇਹ ਵੀ ਪਚਵੰਜਾ ਦੀ ਛੋਟ ਹੀ ਕਰਾਂਗੇ। ਤੋਰ ਦੇ ਇਹ ਜੋੜਾ ਇੱਕੋ ਭਾਅ ਦਾ, ਪਚਵੰਜਾ ਪਚਵੰਜਾ, ਪਰਲਾ ਪੈਂਹਠ ਪੈਂਹਠ ਦਾ।
ਇਹ ਵੀ ਪਚਵੰਜਾ ਛੋਟ, ਇਹ ਗੱਭਣਾ। ਲਓ ਜੀ, ਵੱਡੀ ਵੈੜ ਪੂਰੀ ਜ਼ਬਰਦਸਤ ਪੂਰੀ। ਲਓ ਜੀ,
ਇਹ ਜੋੜਾ ਇੱਕੋ ਭਾਅ ਦਾ, ਪਰਲਾ ਇੱਕੋ ਭਾਅ ਦਾ।
ਬਸ ਠੀਕ ਆ। ਆ ਜਾਓ ਆ ਜਾਓ ਆ ਜਾਓ, ਲੈ ਚਲੋ। ਕਿੰਨਾ ਕਰੋ ਤੁਹਾਡੇ ਭਾਜੀ ਇਹ?
ਇਹ ਦੁੱਧ ਸੰਦੀਪ ਜੀ ਪੰਜੀ ਕਿਲੋ ਅੱਗੇ ਨੂੰ ਕੀ ਆਂਦਾ, ਜਿੱਦਾਂ ਕੱਦ ਬੈਠਿਆ।
ਹਾਂਜੀ ਹਾਂਜੀ,
ਹਾਂਜੀ,
ਇਹ ਵੀ ਪਚਵੰਜਾ ਹਜ਼ਾਰ ਦੀ ਜੀ, ਇੱਕੋ ਭਾਅ ਹੈ।
ਇਹ ਇੱਕੋ ਭਾਅ ਦਾ ਜੋੜਾ, ਛੋਟ ਹੀ ਕਰਾਂਗੇ ਇਹਨਾਂ ਦੋਵਾਂ ਚ।
ਚਲੋ ਆ ਜਾਓ ਉੱਧਰ।
ਹਾਂਜੀ, ਇਹ ਜਰਸੀਆਂ ਦੋ ਜੇ,
ਉਹ ਤਾਂ ਜਰਸੀ ਕਿੰਨੀ ਆ? ਆ ਜਾਓ ਫਿਰ ਇੱਧਰ ਆ ਜਾਓ। ਤੁਹਾਡੇ ਹੁਣ ਇੱਧਰ ਸਰੀਏ ਲਾਏ ਆ ਵੈਲਡ ਕਰ ਕਰਕੇ। ਕਿੰਨੀਆਂ ਇੱਧਰ ਵੈੜ ਜੀ? ਦੋ ਹੀ ਆ।
ਇਹ ਦੋ ਹੀ ਦੋ ਜਰਸੀ ਆ।
ਇਹ ਗੱਭਣਾ ਤੁਮੇ?
ਇੱਕ ਤੇ ਦੋਂਦੀ ਵੱਛੀ ਗੱਭਣ ਔਰਲੀ, ਇਹ ਖੀਰੀ ਦੋਂਦੀ ਵੱਛੀ ਹੈ, ਜਰਸੀ ਵੱਡੀ, ਆਪਣੇ ਪੰਜਾਬ ਦੀ ਜਰਸੀ ਜਿਹੜੀ।
ਅੱਛਾ ਠੀਕ ਆ।
ਹਾਂਜੀ,
ਦੋ ਦੰਦ ਬੈਠਾ ਨਾ, ਇਹ ਧਿਆਨ ਨਾਲ, ਹੌਲੀ ਹੌਲੀ।
ਹੂੰ ਕੁੜੀ ਜਾਵੇ ਆਹ ਕਰੋ ਦੋ ਦੰਦ।
ਦੋ ਦੰਦ ਹੀ ਆ। ਖੋਲੋ ਖੋਲੋ। ਲਓ ਜੀ, ਆ ਜਾਓ ਜੀ, ਆ ਜਾਓ।
ਤੇ ਪੰਜਾਬ ਦੀ ਜਰਸੀ ਸੰਦੀਪ ਜੀ।
ਨਸਲ ਬੈਠ ਤੇ ਪੂਰੀ ਜੀ।
ਹਾਂਜੀ, ਪਿਓਰ ਜਰਸੀ।
ਰਾਣਾ ਜੀ, ਫਿਰ ਇਹਦੀ ਕੀਮਤ ਆ?
ਇਹ ਸੰਦੀਪ ਜੀ ਪਚਵੰਜਾ ਹਜ਼ਾਰ ਦੀ ਦੇ ਦਈਏ, ਪਚਵੰਜਾ ਹਜ਼ਾਰ ਦੀ।
ਹਾਂਜੀ,
ਤਿਆਰ ਹੋਈ ਤੇ ਵੱਛੀ ਭਾਵੇਂ ਸੱਤਰ ਦੀ ਵੇਚ ਜੇ,
ਕਰ ਦੋ ਮਾਂ ਦਾ ਹੋਰ।
ਤੇ ਪੰਜਾਹ ਦੀ ਛੋਟ ਹੀ ਕਰ ਦਾਂਗੇ।
ਚਲੋ ਕਰ ਦੇ ਛੋਟ, ਠੀਕ ਹੈ। ਇਹ ਸੂਈ ਹੈ ਜੀ?
ਇਹ ਸੂਈ ਜੇ, ਇਹ ਮਗਰ ਹੀ ਵੱਛੀ ਆ।
ਅੱਛਾ, ਮਗਰੇ ਵੱਛੀ ਆ।
ਹਾਂਜੀ,
ਲਓ ਜੀ, ਦੁੱਧ ਕਿੰਨਾ ਜੀ?
ਦੁੱਧ ਸੰਦੀਪ ਜੀ ਘਰ ਵਾਲੇ ਦੇ ਚੌਦਾਂ ਹੀ ਕਿਲੋ ਆਂਦੇ, ਅਸੀਂ ਬਾਰਾਂ ਦੀ ਗਾਰੰਟੀ ਦੇਵਾਂਗੇ, ਬਾਰਾਂ ਠੰਡਾ ਕਰਕੇ ਲੀਟਰ ਮਾਰ ਕੇ ਦੇਵਾਂਗੇ।
ਬਾਰਾਂ ਕਿਲੋ ਠੰਡਾ ਕਰਕੇ। ਲਓ ਦੇਖੋ ਜੀ, ਜਵਾਬ ਸਮਾਂ ਬਿਲਕੁਲ ਵਧੀਆ ਜੀ।
ਹਾਂਜੀ, ਬਿਲਕੁਲ ਓਕੇ, ਥਣ ਥੁਣ ਬਹੁਤ ਚੰਗਾ ਲੱਗਾ।
ਠੀਕ ਆ, ਆ ਜਾਓ ਆ ਜਾਓ।
ਇਹ ਪਿਓਰ ਜਰਸੀ ਹੈ।
ਲੇਵਾ ਬੜਾ ਸੋਹਣਾ ਬੈਠਦਾ।
ਹਾਂਜੀ, ਮਗਰੀ ਵੱਛੀ ਹੈ।
ਹਾਂਜੀ ਹਾਂ। ਇਹਦੀ ਕਿਵੇਂ ਭਾਜੀ ਫਿਰ?
ਇਹਦੀ ਜਾਇਜ਼ ਹੀ ਸੰਦੀਪ ਦੀ ਕੀਮਤ ਇਹਦਾ ਪੰਜਾਹ ਹਜ਼ਾਰ ਦੀ ਦੇ ਦਈਏ,
ਹਾਂਜੀ,
ਜਾਂ ਪੰਤਾਲੀ ਚ ਛੋਟ ਹੀ ਕਰਨਾ ਹਜ਼ਾਰ ਰੁਪਈਆ।
ਚਲੋ ਬਸ ਆਹੀ ਹੈ ਜੀ।
ਪੰਤਾਲੀ ਦੇ ਦਾਂਗੇ ਵੱਛੀ ਵੀ ਦੁੱਧ ਚੌਦਾਂ ਕਿਲੋ, ਅਸੀਂ ਬਾਰਾਂ ਦੀ ਗਰੰਟੀ ਦਾਂਗੇ।
ਠੀਕ ਹੈ ਜੀ।
ਹਾਂਜੀ।
ਬਸ ਆਹੀ ਹੈ ਜੀ।
ਹਾਂਜੀ ਹਾਂਜੀ ਇਹੋ ਹੀ ਹੈ।
ਬਸ ਜੋ ਆਓ ਯਾਰ ਚੈੱਕ ਕਰਕੇ ਲੈ ਕੇ ਜਾਓ, ਹਨਾ ਜੀ?
ਹਾਂਜੀ, ਤਸੱਲੀ ਕਰਕੇ ਆਪਣੀ ਕੋਲ ਪਾਸ ਜਿਹੜੀ ਗੱਭਣ ਨੂੰ ਪਾਸ ਕਰਕੇ ਖੜੇ, ਸੂਈਆਂ ਨੂੰ ਭਾਵੇਂ ਦੋ ਟਾਈਮ ਚੋਏ, ਚਾਰ ਟਾਈਮ ਚੋਏ।
ਬਿਲਕੁਲ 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 ਬਾਈ ਜੀ, ਬਿਲਕੁਲ।
ਹਾਂਜੀ।
ਚਲੋ ਨੰਬਰ ਜੀ।
ਸਤਾਨਵੇਂ ਸੱਤ ਛਿਆਨਵੇਂ ਬਾਰਾਂ ਚਾਰ ਬਾਈ।
ਠੀਕ ਹੈ, ਸਤਿ ਸ਼੍ਰੀ ਅਕਾਲ।
ਹਾਂਜੀ, ਪਿੰਡ ਵੀਰਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।